ਗੱਲ ਜੀ ਸਾਰੇ ਵੀਰਾਂ ਨੂੰ। ਲਓ ਵੀ ਸੱਜਣੋ, ਕਰਦੇ ਹਾਂ ਬਲੌਗ ਦੀ ਨਵੇਂ ਸਿਰੋਂ ਸ਼ੁਰੂਆਤ। ਤੇ ਅੱਜ ਮੇਰਾ ਵੀਰ ਆਪਣੇ ਨੇੜੇ kabbadi cup ਤੇ ਦਿਖਾਉਣੇ ਆ ਤੁਹਾਨੂੰ ਉੱਥੇ ਜਾ ਕੇ, ਆਪਾਂ ਮਿਲਣੇ kabbadi cup ਤੇ। ਹੁਣ ਵੀਡੀਓ ਨਾਲ ਜੁੜੇ ਰਹੇ। ਜਿਹੜੇ ਤੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਤੇ ਬੈਲ ਆਈਕਨ ਨੂੰ ਦਬਾ ਲਿਆ ਜੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਲੈ ਫਿਰ ਚੱਲਦੇ ਆ ਸੱਜਣੋ ਆਪਾਂ kabbadi cup ਤੇ ਹੁਣ।
ਸਹੀ ਗੱਲ ਹੈ। ਉਹ ਉਹ ਭਾਜੀ ਫਿਰ ਮੈਚ ਮੂਚ ਤੁਸੀਂ ਖੇਡਦੇ ਹੁੰਦੇ ਸੀ ਨਾ, ਉਦੋਂ ਫਿਰ ਵਿੱਚ ਕੀ ਹੈਗਾ ਜਾਣਾ ਹੁੰਦਾ, ਤੇ ਉਧਰ ਮੈਂ ਦੂਸਰੇ ਵੱਲ ਤੇ ਗਾਡੇ ਕੋਲ ਗਿਆ ਉਧਰ ਉਹਨੇ ਚਿਰ ਕੋਈ
ਤੈਨੂੰ ਕਿੱਦਾਂ ਤੈਨੂੰ ਕਿੱਦਾਂ ਲੱਗਾ ਮੇਰੇ ਲਾਗੇ ਆ ਕੇ?
ਨਹੀਂ। ਹੁਣ ਤੋਂ ਸਹੀ ਗੱਲ ਹੈ ਭਾਜੀ, ਬੜਾ ਫਰਕ ਬੰਦਿਆਂ ਦਾ।
ਤੈਨੂੰ ਡੱਕਿਆ?
ਮੈਂ ਉਹ ਗੱਲ ਹੈ ਕਿ
ਪਰ ਸੱਚੇ ਬੰਦੇ ਨੂੰ ਫੇਰ ਵੀ ਨੀ ਲੋਕੀ ਟਿਕਣ ਦਿੰਦੇ।
ਚਲ ਕੋਈ ਨੀ ਭਾਜੀ, ਟਾਈਮ ਟਾਈਮ ਦੀਆਂ ਗੱਲਾਂ ਨੇ
ਹੈਂ?
ਇੱਥੇ ਸਾਰੇ ਹੀ।
ਉਹ ਕਹਿੰਦੇ ਨੀ ਵੀ ਅੱਜ ਕੱਲ ਦਾ ਸਮਾਂ ਇਦਾਂ ਦਾ ਵਾ, ਜੇ ਸੱਚਾ ਸਾਬਤ ਹੋਣਾ ਤੇ ਫਿਰ ਮਰਨਾ ਪੈਣਾ। ਇਹ ਦੁਨੀਆ ਇਦਾਂ ਦੀ ਆ, ਜੇ ਸੱਚੇ ਹੋਣਾ ਤੇ ਫਿਰ ਮਰਨਾ ਪੈਣਾ।
ਮਰਨਾ ਪੈਣਾ।
ਤੇ ਜੇ ਦੁਨੀਆ ਤੇ ਆਏ ਆ,
ਤੂੰ ਰੈਡੀ ਨਹੀਂ ਹੁੰਦਾ? ਆ ਕੈਂਚੀ ਫੜੀ ਵੀਰ ਮਾੜੀ ਜਿਹੀ।
ਜੀਂਦੇ ਜੀ ਕਿਸੇ ਨੂੰ ਬੰਦਾ ਸੱਚਾ ਨਹੀਂ ਕਹਿ ਸਕਦਾ।
ਕਿੱਦਾਂ ਕਿੱਦਾਂ
ਇਹ ਇੱਥੇ ਕਈ ਤੁਰ ਗਏ ਦੇ ਬਾਅਦ ਚ ਕਹਿੰਦੇ ਵੀ ਹੂੰ
ਚੱਕਰ ਹੈ ਕਿ ਭਾਜੀ ਸੱਚ ਦਾ ਨਾ ਕੋਈ ਯਕੀਨ ਨਹੀਂ ਕਰਦਾ, ਝੂਠ ਮਾਰੋਗੇ ਨਾ ਮਗਰ ਜ਼ਿਆਦੇ ਨੇ ਸਹੀ ਮਿਲੇ।
ਹੈਂ, ਭਲਾ ਕੀ ਚੱਕਰ ਆ, ਝੂਠੇ ਬੰਦੇ ਦੇ ਮਗਰ ਕਿਉਂ ਆ ਲੋਕੀ? ਗੱਲ ਤੇ ਫਿਰ ਉੱਥੇ ਆ ਜਾਂਦੀ ਆ, ਜਿਹੜਾ ਬੰਦਾ ਥੋੜਾ ਜਿਹਾ ਜਿਹਦਾ ਖੂਨ ਆ ਨਾ ਪਿੱਛੇ ਪਿੱਛੇ ਆਪਣੇ ਦਾਦੇ ਪੜਦਾਦਿਆਂ ਦਾ, ਆਪਣੇ ਪੁਰਖਾਂ ਦਾ ਖੂਨ ਆ ਜਿਹੜੇ ਬੰਦੇ ਦੇ ਅੰਦਰ, ਬੜਕ ਮਾਰਦਾ ਖਾਨਦਾਨੀ ਆ,
ਖਾਨਦਾਨੀ।
ਹੂੰ, ਸਹੀ ਗੱਲ ਹੈ ਭਾਜੀ।
ਉਹ ਕਿਤੇ ਥੱਲੇ ਨਹੀਂ ਲੱਗਦਾ। ਤੇ ਹੁਣ ਵਾਲੇ ਖੂਨ ਆ ਜਿਹੜੇ ਸਾਲੇ, ਉਹ ਹੋ ਗਏ ਆ ਤਬਸਲੇ ਜੇ ਵੀ ਦੋਗਲੇ ਜੇ, ਪਤਾ ਨਹੀਂ ਕੱਲ ਨੂੰ ਮੈਨੂੰ ਉਹਦੇ ਨਾਲ ਕੰਮ ਪੈ ਜਾਣੇ, ਉਹਦੇ ਨਾਲ ਪੈ ਜਾਣੇ, ਮੂੰਹੋਂ ਨਹੀਂ ਕੱਢਦੇ।
ਇੱਥੇ ਖੁਸ਼ ਤੇ ਇੱਥੇ ਖੁਸ਼ ਤੇ ਇੱਥੇ ਖੁਸ਼ ਤੇ ਉੱਥੇ ਖੁਸ਼।
ਅੰਦਰੋਂ
ਤੇ ਕਈ ਤੇ ਆਪਦਾ ਕਿਰਦਾਰ ਪੈਸੇ ਕਰਕੇ ਥੱਲੇ ਸੁੱਟੀ ਜਾਂਦੇ ਆ।
ਸਹੀ ਗੱਲ ਭਾਜੀ, ਬਿਲਕੁਲ।
ਕਿਸੇ ਨੂੰ ਬੰਦੇ ਨੂੰ ਨਾ, ਹੁਣ ਅੱਗੇ ਬੰਦੇ ਗੱਲਾਂ ਕਰਦੇ ਹੁੰਦੇ ਸੀ ਆਪਣੇ ਬਜ਼ੁਰਗ ਵੇਖ ਲਈਏ ਜਾਂ ਉੱਦਾਂ ਕਿਸੇ ਨਾਲ ਲੜ ਪੈਂਦੇ ਸੀ ਤੇ ਉਹਦੀ ਪਈ ਵੱਟ ਨਹੀਂ ਚੜ੍ਹਦੇ ਹੁੰਦੇ ਉਹਦੀ, ਵੀ ਉਹਦੇ ਘਰ ਦੀ ਜਿਹੜੀ ਜੂਹ ਲੱਗਦੀ ਹੁੰਦੀ ਨਾ ਪੈਲੀ ਦੀ, ਉੱਧਰੋਂ ਵੱਟ ਨੂੰ ਨਹੀਂ ਚੜ੍ਹਦੇ ਹੁੰਦੇ।
ਅਣਖਾਂ ਸੀ ਭਾਜੀ ਪਹਿਲਾਂ ਬਾਕੀ ਹੁਣ ਅਣਖਾਂ ਦੀ ਗੱਲ ਨਹੀਂ ਰਹਿ ਗਈ।
ਤੇ ਅਣਖਾਂ ਹੁੰਦੀਆਂ ਸੀ ਲੋਕਾਂ 'ਚ। ਤੇ ਅੱਜ ਜੇ ਆਪਾਂ ਅਣਖ ਰੱਖਦੇ ਆ ਤੇ ਉਹ ਬੰਦਾ ਇਕੱਲਾ ਰਹਿ ਜੂ।
ਐਵੇਂ ਸਹੀ ਗੱਲ।
ਤੇ ਹੁਣ ਵਾਲਾ ਜ਼ਮਾਨਾ ਜਿਹੜਾ ਇਹ ਆ ਕਿ ਲੋਕੀ ਮੂੰਹੋਂ ਨਹੀਂ ਕੱਢਦੇ ਗੱਲ, ਤੇ ਵਿੱਚੇ ਵਿੱਚ ਆਰੀ ਮਾਰਦੇ ਆ ਜੜ੍ਹਾਂ ਨੂੰ ਅੰਦਰੋਂ ਅੰਦਰੀ।
ਐਵੇਂ ਅੰਦਰੋਂ ਅੰਦਰ ਹੀ ਬਸ।
ਤੇ ਸਾਡਾ ਹਿਸਾਬ ਇਹ ਆ ਵੀ ਜਿਹਦੇ ਨਾਲ ਅਸੀਂ ਹੈਗੇ ਆ, ਅਸੀਂ ਦਿਲੋਂ ਆ ਉਹ। ਚਲੋ ਮੇਜਰ ਦਾ ਫੈਡਰੇਸ਼ਨ ਦਾ ਕੱਪ ਹੈਗਾ ਜੇ ਰਾਜੇ?
ਹਾਂਜੀ।
ਅੱਛਾ,
ਉਹ ਘਰਿਆਲੇ ਲੋ ਗਿਆ ਖੇਡਣ ਤੇਜਾ।
ਹਾਂ, ਰੈਸਟ ਜੀ ਮਿਲਦੀ ਆ ਨਾ, ਬਾਂਹ ਸਹੀ ਕਰਨੀ ਆ।
ਹੂੰ। ਆ ਨਹੀਂ, ਕੰਮ ਕੋਈ ਗਿਆਰਾਂ ਬਾਰਾਂ ਨੂੰ ਨਹੀਂ ਹੈਗਾ ਮੇਰੇ ਹਿਸਾਬ ਨਾਲ।
ਜਿਮ ਜੁਮ ਫਿਰ ਭਾਜੀ ਘਰੇ ਹੀ?
ਆਹੋ, ਘਰੇ ਹੀ ਵੇਟ ਵੂਟ ਮਾੜਾ ਮੋਟਾ ਲਾ ਲਈਦਾ, ਐਕਸਰਸਾਈਜ਼।
ਹੂੰ ਕਰਦੇ ਆ ਮੈਚ ਮੁਚ ਬੜੇ ਅਜੇ, ਮਿਹਨਤ ਮੁਹਨਤ ਨਾਲ ਲੱਗਦੀ ਨਹੀਂ ਚੰਗੀ ਤਰ੍ਹਾਂ ਜੇ।
ਅੱਜ ਗਰਮੀ ਤੇ ਭਾਜੀ ਘੱਟ ਜਾਂਦੇ ਨੇ ਗਾ।
ਮੈਚ ਆਹੋ ਹੁਣ ਦੂਜਾ ਪੈ ਜਾਣਾ
ਵਾਹ, ਹੋਰ ਮਹੀਨਾ ਡੇਢ ਹੈਗੇ ਨੇ ਜਿਹੜੇ ਅਗੜ।
ਵੀਹ ਨੂੰ ਭਲਵਾਨ ਜੀ ਉਹਦੇ ਪਿੰਡ ਹੀ ਆ ਨਾ, ਪ੍ਰੇਮ ਦੇ ਪਿੰਡ ਹੀ ਆ ਨਾ?
ਦਸ ਨੂੰ।
ਦਸ ਨੂੰ।
ਆਹ ਵੀਹ ਨੂੰ ਇਹ ਦਸ ਨੂੰ।
ਮੈਂ ਤਾਂ ਅੱਗੇ ਭਾਜੀ ਨੂੰ ਕਹਿਣ ਡਿਆ, ਮੈਂ ਕਿਹਾ ਹੈਗੇ ਤੇ ਇੱਕੋ ਜਿਹੀ ਉਮਰ ਦਾ ਤੇ ਪਰ ਭਾਜੀ ਦਾ ਤੇ ਮੇਰੇ ਸਰੀਰ ਦਾ ਅੱਧੋ ਅੱਧੀ ਦਾ ਫਰਕ ਹੈ। ਮੈਨੂੰ ਭਾਜੀ ਛੱਡੇ ਨੂੰ ਜਿੰਮ ਜੁਮ ਕਰ ਦੋ ਘੱਟ ਵੀ ਆ, ਦੋ ਕੁ ਤਿੰਨ ਸਾਲ ਹੀ ਹੋ ਗਏ, ਸਰੀਰ ਤਾਂ ਪੂਰਾ ਤਗੜਾ ਹੈ।
ਹੂੰ ਮਿਹਨਤ ਤੇ ਲਾਇਆ ਕਰੋ।
ਹੂੰ ਜਿੰਮ ਜੁਮ ਜੀ ਛੱਡ ਬੈਠੇ ਆ ਤਾਂ ਸਰੀਰ ਇੱਕ ਬਿਮਾਰੀ ਕਿ ਜਿੰਮ ਵਾਲੇ ਬੰਦੇ ਨੂੰ ਇੱਕ ਇਹ ਮਾਰ ਵੱਜਦੀ, ਸਰੀਰ ਜਦੋਂ ਤਗੜਾ ਹੋਵੇਗਾ ਨਾ ਪਹਿਲੋਂ, ਤੇ ਜਦੋਂ ਛੱਡ ਬਹਿੰਦਾ ਨਾ ਹਲੋ ਐਨ ਸੁੱਕ ਜਾਂਦਾ, ਪਤਾ ਨਹੀਂ ਕੀ ਗੱਲ ਹੈ।
ਹੂੰ ਮੈਂ ਇਦਾਂ ਦਾ ਰਹਿਣਾ ਭਾਵੇਂ ਛੱਡ ਵੀ ਦਵਾਂ ਮੇਰਾ, ਮੈਂ ਜਿੰਮ ਨਹੀਂ ਲਾਉਣਾ।
ਸਰੀਰ ਸਰੀਰ ਪਰ ਸਰੀਰ ਸਰੀਰ ਦਾ ਫਰਕ ਹੈ ਨਾ ਆਪਦਾ ਆਪਦਾ।
ਹਾਂ, ਇੱਧਰ ਤਾਂ ਤਾਂ ਚੁੱਕ ਇੱਧਰ। ਨਹੀਂ, ਇਹ ਜਿੰਮ ਵਾਲਾ ਨਹੀਂ ਨਾ,
ਆ ਤੁਸੀਂ ਮਿਹਨਤ ਦੂਜੀ ਲਾਉਂਦੇ ਜੇ ਨਾ।
ਇਹ ਰੱਬ ਵੱਲੋਂ ਹੀ ਹੈ ਜਿੱਦਾਂ।
ਕੁਦਰਤੀ ਦੇਣ ਹੈ ਮਹਾਰਾਜ ਦੀ ਇਹ।
ਮਹਾਰਾਜ ਮਹਾਰਾਜ ਨੇ ਦਿੱਤਾ ਹੀ ਭਰਾਵਾ, ਅਸੀਂ ਕੌਣ ਹੁੰਦੇ।
ਵਾਕਈ ਸਹੀ ਗੱਲ ਹੈ।
ਐਂ ਬਾਪੂ ਬੁੱਧੀ ਚੱਲੀ ਜਾਂਦੀ ਲਿਆਏ।
ਚਲੋ ਮਹਾਰਾਜ ਭਲੀ ਕਰੇ, ਇੰਨਾ ਹੈ ਕਿ ਸੱਟ ਫੇਟ ਤੋਂ ਮਹਾਰਾਜ ਬਚਾਈ ਰੱਖੇ, ਮੇਨ ਮੁੱਦਾ ਜਿਹੜਾ ਬਸ,
ਨਹੀਂ, ਸੱਟ ਨਹੀਂ ਲੱਗਣ ਦਿੰਦਾ।
ਹੋਰ ਤੇ ਦੂਜਾ ਤਾਂ ਆਮ ਹੀ।
ਉਹਦਾ ਸ਼ਰਕਾ ਸ਼ੁਕਰਾਨਾ ਕਰਕੇ ਆਈਦਾ ਨਾ, ਸੱਟ ਨਹੀਂ ਲੱਗਣ ਦਿੰਦਾ, ਖਸਮ ਹੈਗਾ ਪਿੱਛੇ।
ਸਹੀ ਗੱਲ ਹੈ,
ਆਪਾਂ ਉਹਦੇ ਤੋਂ ਨਹੀਂ ਨਾ ਬਾਹਰ ਹੀ ਚੱਲਦੇ, ਉਹਨੂੰ ਹਾਜ਼ਰ ਨਾਜ਼ਰ ਰੱਖ ਕੇ ਚੱਲਦੇ ਜਿਹੜਾ ਉਸਤਾਦ ਆ।
ਸਹੀ ਗੱਲ ਹੈ। ਇਹ ਆ ਗੋਪੀ ਜੱਟ, Gopi Frandipur ਸਾਨ ਇਹ ਆਉਂਦਾ ਸਾਨ ਤੇਰਾ ਸੱਜਣੋ।
ਆਓ ਜੈਦਾਰ ਜੀ, ਆਓ ਖੇਡ ਦਿੰਦਾ ਵੀਰ ਆ, ਖੇਡਦੇ ਜੱਟ ਫੁੱਟ।
ਤੂੰ ਰਹਿ ਗਿਆ? ਨਹੀਂ, ਖਿਚਾ ਲਿਆ ਇਹਨੂੰ ਸੰਗ।
ਆਜੋ ਆਜੋ ਇੱਧਰ।
ਪਰੇ ਹੀ।
ਓਕੇ।
ਕਹਿ ਕੇ ਜੱਫੇ ਲਾਉਣ ਵਾਲਾ ਪੂਲਿਆਂ ਵਾਲਾ ਰਸ਼ਬੀਰ ਸਿੰਘ ਵੀ ਗਰਾਊਂਡ ਦੇ ਵਿੱਚ ਹੈ। ਘਰਿਆਲੇ ਵਾਲਾ ਸਰਦਾਰ ਰੇਸ਼ਮ ਸਿੰਘ ਦਾ ਪੁੱਤਰ ਬੁੱਗਾ ਵੀ ਕਹਿੰਦੇ ਗਰਾਊਂਡ ਦੇ ਵਿੱਚ ਹੈ। ਤੇ ਕਹਿੰਦੇ ਤਜਰਬੇਕਾਰ ਜਾਫੀ ਜਿਹਨੂੰ ਦੁਨੀਆ ਕਹਿ ਦਿੰਦੀ ਹੈ, ਮਾਝੇ ਦਾ ਪੁਰਾਣਾ ਖੁੰਡ ਭੂਰਿਆਂ ਵਾਲਾ ਗੁਰਵਿੰਦਰ ਸਿੰਘ ਸਰਦਾਰ ਟਹਿਲ ਸਿੰਘ ਗਿੱਲ ਦਾ ਪੁੱਤਰ, ਉਹ ਵੀ ਗਰਾਊਂਡ ਦੇ ਵਿੱਚ ਹੈ।